ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਜੀ ਦਸਵੇਂ ਕਵਿਉ ਬਾਚ ਬੇਨਤੀ ਚਉਪਈ ਹਮਰੀ ਕਰੋ ਆਦੈ ਰਚਾ ਪੂਰਨ ਹੋਏ ਜਿਤ ਕੀ ਇਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਬ੍ਰਤ ਪਾਰਾ ਹਮਰੇ ਦੁਇਟ ਸਵੈ ਤੁਮ ਕਾਵੋ ਆਪਾ ਦੈ ਮੋਇ ਵਿਚਾਵੋ ਸੁਖੀ ਵਸੈ ਮੋੜੋਂ ਪਰਵਾਰਾ ਸੇਵਕ ਸਿੱਖ ਸਵੈ ਕਰਤਾਰਾ ਮੋਰਚਾ ਨਿਜ ਕਰਦਾ ਕਰੀਐ ਸਭੈ ਰਣ ਕੋ ਆਸ ਸੰਗਰੀਐ ਪੂਰਣ ਹੋਏ ਹਮਾਰੀ ਆਸਾ ਤੋਰੁ ਜਨ ਕੀ ਰਹਿ ਪਿਆਸਾ ਤੁਮਹਿ ਜਾੜ ਕੋਈ ਅਵਰਣ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕ ਸੇ ਕਾ ਮਾਰਿ ਤਾਰੀਐ ਚੁਣ ਚੁਣ ਸਤਰਾ ਮਾਰੇ ਮਾਰੀਐ ਆਵਾਦ ਮੁਝੈ ਉਬਰੀਐ ਮਰਨ ਕਾਲ ਕਾ ਦਰਾਸ ਸੁਨੀ ਬਰੀਐ ਹੋ ਜੋ ਸਦਾ amare ਪਛਾ ਸ੍ਰੀ ਅਦੋ ਜੋ ਕਰਿਓ ਰੱਛਾ ਰਾਖ ਲਿਓ ਮੋਇ ਰਾਖਣਾਰੇ ਸਾਹਿਬ ਸੰਤ ਸਾਈ ਪਿਆਰੇ ਦੇ ਨਿਬੰਧ ਦੁਸ਼ਟਨ ਕੇ ਹੰਤਾ ਤੁਮੋ ਪਰੀ ਜਤਰ ਦਾਸ ਕੰਤਾ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਸ਼ਿਵ ਜੂ ਉਤਰਾ ਕਾਲ ਪਾਏ ਕਰਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸੁਭ ਕੀਓ ਬੇਦਰਾਏ ਬ੍ਰਹਮਾ ਜੂਤੀਓ ਜਵਨ ਕਾਲ ਸਵ ਲੋਕ ਸਵਾਰਾ ਨਮਸ਼ਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਵ ਜਸ਼ਨ ਉਪਜਾਇਓ ਆਦੰਦੇ ਕਾ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਜਕਾਰ ਤੁਸੀ ਕੋ ਮਾਰੀ ਸਕਲ ਪ੍ਰਜਾ ਜਿਨੇ ਆਸਵਾਰੀ ਸੇ ਵੇ ਪਨ ਕੌਜਾ ਵਗਣੋ ਸੁ ਕਦੀਓ ਸਤਰਣ ਕੋ ਪਲ ਮੋਵਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਪਲੇ ਬੁਰੇ ਕੀ ਪੀਰ ਪਛਾਨਤ ਚੇਂਦੀ ਤੇ ਕੁੰਚਰ ਅਸ ਤੁਲਾ ਸਪਾਲਿ ਕ੍ਰਿਪਾ ਦੇੜ ਕਰ ਬੁਲਾ ਸੰਤਾਨਾਂ ਦੁੱਖੋਂ ਪਾਏ ਤੇ ਦੁੱਖੇ ਸੁਖ ਪਾਏ ਸਾਧਨ ਕੇ ਸੁਖੇ ਏਕ-ਏਕੀ ਬੀੜ ਪਛਾਨੈ ਘਟ-ਘਟ ਕੇ ਪਟ-ਪਟ ਕੀ ਜਾਨੈ ਜਬ ਉਦ ਕਰਕ ਕਰਾ ਕਰ ਤਾਰਾ ਪ੍ਰਜਾ ਤਰ ਤ ਤਬ ਦੇਹ ਪਾਰਾ ਜਬ ਆ ਕਰਕ ਕਰ ਤੋ ਕਵੂੰ ਤਮ ਮੈਂ ਮਿਲ ਤ ਦੇ ਤਰ ਸਭ ਹੂੰ ਜੇ ਤੇ ਬਦਨਸ ਰੱਟ ਸਤਾਰੈ ਆਪੇ ਆਪਣੀ ਬੂਝ ਚਾਰੈ ਤੁਮ ਸਭੀ ਤੇ ਰਹਿਤ ਨਿਰਾਲਮ ਜਾਣਦ ਬੇਦ ਭੇਦ ਰਿਆਲਮ ਨਰੰਕਾ ਨਿਰਕਾ ਨੜੰਬ ਆਦੇ ਅਨਿਲੇ ਅਨਾਦੇ ਸੰਬ ਤਕਾ ਮੂੜ ਚਰਤ ਪੇਦਾ ਜਾਂ ਕੋ ਪੇਵ ਨ ਭਾਵਤ ਵੇਦਾ ਤਾ ਕੋ ਕਰਪਾ ਨੈਨ ਮਰਤ ਮਾ ਮੂੜ ਕਛ ਪੇਦ ਨ ਜਾਣਤ ਮਾ ਦੇਵ ਕੋ ਗੈਤ ਸੁਦਾ ਸਿਵ ਨਰੰਕਾਰ ਕਾ ਚੀਨ ਤਨੈ ਪੈਵਾ ਆਪ ਆਪਣੀ ਬੁਧੈ ਜੀਤੇ ਵਰਨਤ ਭਿੰਨ ਪਰਦੋਏ ਤੇਤੇ ਤੁਮਰਾ ਲਖਾ ਰਜਾਇ ਪਸਾਰਾ ਕੇ ਬਿਸਜਾ ਪ੍ਰਤੋ ਸੰਸਾਰਾ ਇਕੈ ਰੂਪਿਆਨੂਪਸਰੂਪਾ ਰੰਕ ਪਯੋ ਰਾਵਕੇ ਭੂਪਾ ਅੰਡਜੇਰ ਜੇ ਤਜਕੇਨੇ ਉਤਪਜ ਕਾਨ ਬੌਰ ਰਜ ਦੇਨੇ ਕਉ ਬੋਲ ਰਾਜਾ ਵੈਟਾ ਕਉ ਸਮਟ ਪਯੋ ਅ ਸੰਕਰ ਇਕੱਠਾ ਸਗਰੇ ਜੇ ਤਦ ਕਾਏ ਚੰਪਵ ਆਦ ਜੁਗਾਦ ਸਰੋਸ ਚੰਪਵ ਅਵਰ ਚਾ ਮੇਰੀ ਤੁਮ ਕਰੋ ਸੇ ਕਿਉ ਬਾਰੇ ਸਿਕ ਸੰਗਰੋ ਦੋਟ ਜਤੇ ਉਟ ਵਤ ਉਤ ਪਾਤਾ ਸਕਲ ਮਲੇਸ ਕਰੋ ਰਣ ਕਾਤਾ ਜੇ ਅਸਤੂਤਾ ਚਰਣੀ ਪਰੇ ਤਿਨ ਕੇ ਦੋਟ ਦੁਖ ਤੋਏ ਮਰੇ ਪੁਰਖ ਜਵਣ ਪਗ ਪਰੇ ਤਿਆਰੇ ਤਿਨ ਕੇ ਤੁਮ ਸੰਕਟ ਸਵਟਾਰੇ ਜੋ ਕਾਲ ਕੋਈ ਕਬਾਰ ਤੇ ਆਇਆ ਹੈ ਤਾਂ ਕਹਿ ਕਾਲੇ ਨਿਕਟ ਨਾ ਆਏ ਅੱਛਾ ਹੋਏ ਤਾਂ ਜੋ ਕਾਲਾ ਦੁਟ ਤਾਰੇ ਠ ਟਾਰੇ ਤਤ ਕਾਲਾ ਕਿਰਪਾ ਦਿਰਤਾਂ ਜਾਏ ਨਿਹਰ ਹੋ ਤਾਂ ਕਿ ਤਾਬ ਤਨ ਕਮੋਹਰ ਹਿਰਦ ਸੇ ਦੇ ਕਰਮੋ ਸਭ ਹੋਈ ਦੁਟ ਸਾ ਸਵੈਸ ਕੈ ਨ ਕੋਈ ਇਕ ਵਾਰ ਜਨ ਤਮੈ ਸੰਭਾਰਾ ਕਾਲ ਪਾਤੇ ਤਾਇ ਉਬਾਰਾ ਜਿੰਨਾਂ ਨਾਮ ਤਿਆਰੋ ਕਾ ਦਰਦ ਦੋਇਟ ਦੋਗ ਤੇਰਾ ਖੜਗ ਕੇ ਤਮੈ ਅਣ ਤਿਆਰੀ ਆਪਾਦਨ ਹੋ ਬਾਰੀ ਸਰਬ ਠੌਰ ਮੋ ਸਾਈ ਦੋਇਟ ਦੋਗ ਤੇ ਨੇ ਹੋਵ ਚਾਈ ਖੜੇ ਗਏ ਤੇ ਮੈਂ ਚਰਨ ਤਿਆਰੀ ਆਪਾ ਦੈਨੋ ਬਾਰੀ ਸਰਬ ਠੌਰ ਮੋਹ ਸਾਈ ਜੁਟ ਦੋਗਤੇ ਨਿਉ ਬਚਾਈ